ਤੁਸੀਂ ਕਿਹਾ ਸੀਗਾ ਕਿ the concept of God is the biggest fraud, ਇਹ ਸਭ ਤੋਂ ਵੱਡਾ ਫਰਾਡ ਹੈ।
ਫਰਾਡ ਹੈ।
ਕਈ ਲੋਕਾਂ ਨੇ ਇੱਕ ਕਮੈਂਟ ਕਰਤਾ ਵੀ ਬਾਪੂ ਜੀ ਰੱਬ ਨੂੰ ਮੰਨਦੇ ਨਹੀਂ, ਪਰ ਉਹਦੇ ਬਾਵਜੂਦ ਗੱਲ-ਗੱਲ ਦੇ ਵਿੱਚ ਕਹਿੰਦੇ ਰੱਬ ਤੇਰਾ ਭਲਾ ਕਰੇ।
ਕੋਈ ਨਹੀਂ ਭਾਈ ਰੱਬ ਤੇਰਾ ਭਲਾ ਕਰੇ, ਕੋਈ ਨਹੀਂ ਭਾਈ ਗੁਰੂ ਮਿਹਰ ਕਰੂਗਾ। ਇਹ ਤੁਸੀਂ ਸੁਭਾਵਿਕ ਕਹਿੰਦੇ ਹੋ ਕਿਉਂਕਿ ਤੁਸੀਂ ਭਲੇ ਲਈ ਗੱਲ ਕਹਿ ਰਹੇ ਹੋ।
ਜਿਹੜਾ ਕਹਿੰਦੇ 84 ਲੱਖ ਜੂਨ ਆ ਬਾਪੂ ਜੀ, ਵੀ ਆਹ ਬੰਦਾ ਇਹ ਮਰ ਗਿਆ, ਇਸ ਤੋਂ ਬਾਅਦ ਕੁੱਤੇ ਦੀ ਜੂਨੀ 'ਚ ਜਾਂਦਾ, ਉਹ ਵੀ ਝੂਠ ਹੈ ਫਿਰ?
ਹਾਂ ਹਾਂ, ਇਹ ਤਾਂ ਪੱਕਾ ਹੀ ਝੂਠ ਹੈ। 84 ਲੱਖ ਜੂਨ ਕਮਾਲ ਦੀ ਗੱਲ ਹੈ, ਆਪਣੇ ਵਾਲਿਆਂ ਨੂੰ ਪਤਾ, ਈਸਾਈਆਂ ਨੂੰ ਨਹੀਂ ਪਤਾ। ਜਿਹੜੇ ਅਸੀਂ ਡੱਕਾ ਨਹੀਂ ਪੜ੍ਹਦੇ, ਸਾਨੂੰ ਤਾਂ 84 ਲੱਖ ਜੂਨ ਦਾ ਪਤਾ ਹੈ। ਈਸਾਈ ਸਾਡੇ ਨਾਲੋਂ ਵੱਧ ਪੜ੍ਹਦੇ ਆ, ਯਹੂਦੀ ਸਾਡੇ ਨਾਲੋਂ ਵੱਧ ਪੜ੍ਹਦੇ ਆ, ਉਹਨਾਂ ਨੂੰ ਨਹੀਂ ਪਤਾ।
ਜਿਸ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਸੀ ਵੀ ਮੈਂ ਐਸੇ ਕਈ ਬੰਦਿਆਂ ਨੂੰ ਜਾਣਦਾ, ਬਾਈ ਨੇਮ ਤੁਸੀਂ ਨਾਮ ਲਿਆ, ਕਿ ਜਿਹੜੇ ਰਾਤ ਨੂੰ ਗਾਤਰਾ ਹੁੰਦਾ ਵੀ ਉਹ ਲਾਹ ਕੇ ਤੱਕ ਦਿੰਦੇ ਨੇ, ਸ਼ਰਾਬ ਦਾ ਮਾਰ ਦਿੰਦੇ ਗਲਾਸ ਅੰਦਰ, ਅਗਲੇ ਦਿਨ ਫੇਰ ਆਪਣੇ ਉਸੇ ਬਾਣੇ ਦੇ ਵਿੱਚ ਵਾਪਸ ਆ ਜਾਂਦੇ ਨੇ।
ਹਾਂ
ਇਹ ਸੱਚ ਹੈ ਗੱਲ?
ਹਾਂ ਹਾਂ, ਇਹ ਮੈਂ ਉਹਨਾਂ ਦੇ ਸਾਹਮਣੇ ਕਹੀ ਸੀ, ਇੱਕ ਫੰਕਸ਼ਨ ਹੋ ਰਿਹਾ ਸੀ, ਹਾਂ ਉਹਦੇ ਵਿੱਚ ਬੈਠੇ, ਮੂੰਹ ਨਹੀਂ ਬਾਅਦ ਚ ਨਹੀਂ ਕਿਹਾ।
ਅੱਛਾ, ਉੱਥੇ ਬੈਠੇ ਸੀ ਉਹ,
ਮੈਂ ਵੀ ਇਹ ਚ ਆਪਣਾ ਦੋਸ਼ ਬਹੁਤ ਹੈ, ਅੰਮ੍ਰਿਤ ਛਕਿਆ ਹੋਵੇ ਗਾਤਰਾ ਲਾ ਕੇ ਕਿੱਲੇ ਤੇ ਟੰਗ ਦਿੰਦੇ ਆ, ਆਪਾਂ ਹੀ ਬੈਠੇ, ਕੋਈ ਸੱਤ ਬਗਾਨਾ ਕੋਈ ਨਹੀਂ, ਕੌੜਾ ਨਹੀਂ, ਇਹ ਸੱਚ ਹੈ। ਇੰਗਲੈਂਡ 'ਚ ਕੋਈ ਬਾਬਾ ਨਹੀਂ, ਫਰਾਂਸ 'ਚ ਕੋਈ ਬਾਬਾ ਨਹੀਂ, ਉਹਨਾਂ ਕੋਲ ਕਿਸੇ ਕੋਲੇ ਦੈਵੀ ਸ਼ਕਤੀ ਨਹੀਂ। ਰਾਜ ਉਹ ਕਰਦੇ, ਜਿੱਤਾਂ ਉਹ ਕਰਦੇ, ਦੈਵੀ ਸ਼ਕਤੀ ਆਪਣੇ ਕੋਲੇ, ਮਰਦੇ ਭੁੱਖੇ ਆ
ਸਾਰਾ ਕੁਝ ਹੋਣ ਦੇ ਬਾਵਜੂਦ ਵੀ।
ਉਹਨਾਂ ਹੋਣ ਦੇ ਬਾਵਜੂਦ ਵੀ
ਤੇ ਇੱਕ ਪਾਸੇ ਆਪਾਂ ਇਸ ਚੀਜ਼ ਦੇ ਪਿੱਛੇ ਭੱਜ ਰਹੇ ਹਾਂ ਕਿ ਹੱਥ ਲਾ ਕੇ ਇੱਕ ਬਾਬਾ ਕਿਸੇ ਬੰਦੇ ਦੇ ਮੂੰਹ ਤੇ ਕਹਿੰਦਾ ਆ ਵੀ ਤੇਰੀ ਜ਼ਬਾਨ ਨਹੀਂ ਹੈਗੀ, ਬਚਪਨ ਤੋਂ ਕਹਿੰਦਾ ਬੋਲਦੀ ਨਹੀਂ ਸੀ, ਉਹਨੇ ਐਂ ਹੱਥ ਮਾਰਤਾ ਤੇ ਉਹ ਬੋਲਣ ਲੱਗ ਗਿਆ।
ਬੋਲਣ ਲੱਗ ਗਿਆ।
ਇਹ ਕਿਵੇਂ ਹੋ ਸਕਦਾ?
ਕੋਰਾ ਝੂਠ ਹੋ ਹੀ ਨਹੀਂ ਸਕਦਾ।
ਸੋਸ਼ਲ ਮੀਡੀਆ ਤੇ ਹਰ ਇੱਕ ਚੀਜ਼ ਪ੍ਰਮੋਟ ਹੋ ਰਹੀ ਹੈ, ਬਾਬੇ ਪ੍ਰਮੋਟ ਹੋ ਰਹੇ ਨੇ, ਨਸ਼ਾ ਪ੍ਰਮੋਟ ਹੋ ਰਿਹਾ ਹੈ, ਗੀਤ ਤਾਂ ਪ੍ਰਮੋਟ ਹੋ ਹੀ ਰਹੇ ਨੇ।
ਹਾਂ ਹਾਂ,
ਤੁਸੀਂ ਇਹ ਸੋਸ਼ਲ ਮੀਡੀਆ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਇਹਦੇ ਨਾਲ ਨਾ ਇੱਕ ਕੰਜ਼ਿਊਮਰਿਜ਼ਮ ਬਹੁਤ ਪ੍ਰਮੋਟ ਹੋ ਰਿਹਾ, ਭੋਗਵਾਦੀ ਰੁਚੀ ਬਹੁਤ ਪ੍ਰਮੋਟ ਹੋ ਰਹੀ ਹੈ। ਨਿੱਕੇ 3 ਸਾਲ ਦੇ ਬੱਚੇ ਨੂੰ ਵੀ ਪਤਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਿੰਘ ਬੱਲ kudrat podcast ਵੇਖ ਰਹੇ ਹੋ, ਤੁਹਾਡਾ ਸਵਾਗਤ ਕਰਦਾ ਤੇ ਉਮੀਦ ਕਰਦਾ ਦੋਸਤੋ ਤੁਸੀਂ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਇੱਕ ਨਵਾਂ ਐਪੀਸੋਡ ਲੈ ਕੇ ਤੁਹਾਡੀ ਸਾਰਿਆਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਹਾਂ। ਅਸੀਂ ਫਿਰ ਤੋਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਰਕ ਦੇ ਵਿੱਚ ਬੈਠੇ ਹਾਂ ਤੇ ਇਹ ਉਹੀ ਪਾਰਕ ਹੈ ਜਿੱਥੇ ਬਾਪੂ ਜੀ ਦੇ ਨਾਲ ਪਹਿਲਾਂ ਮੁਲਾਕਾਤ ਕੀਤੀ ਸੀ। baapu balkaur singh ਜੀ ਅੱਜ ਇੱਕ ਵਾਰ ਫਿਰ ਤੋਂ ਸਾਡੇ ਨਾਲ ਸਾਡੇ ਇਸ ਐਪੀਸੋਡ ਦੇ ਵਿੱਚ ਹੋਣਗੇ। ਤੁਸੀਂ ਪਿਛਲੇ ਪੋਡਕਾਸਟ ਦੇ ਵਿੱਚ ਬਹੁਤ ਸਾਰਾ ਪਿਆਰ ਦਿੱਤਾ। ਜਿਹੜੀ ਚੀਜ਼ ਮੈਂ ਨੋਟ ਕੀਤੀ ਉਹ ਇਹ ਸੀ ਕਿ ਬਹੁ ਗਿਣਤੀ ਲੋਕ ਕਿਤੇ ਨਾ ਕਿਤੇ ਉਹ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਸੀ ਜਿਹੜੀ ਚੀਜ਼ਾਂ ਬਾਪੂ ਜੀ ਸਮਝਾਉਣੀ ਚਾਹੁੰਦੇ ਸੀ। ਹਾਂ, ਆਪਾਂ ਇਹ ਕਹਿ ਸਕਦੇ ਹਾਂ ਵੀ ਹਰ ਇੱਕ ਚੀਜ਼ ਦੇ ਦੋ ਪੱਖ ਹੁੰਦੇ ਨੇ, ਕਈ ਲੋਕ ਤੁਹਾਡੇ ਪੱਖ ਦੇ ਵਿੱਚ ਵੀ ਹੋਣਗੇ, ਕਈ ਲੋਕ ਤੁਹਾਡੇ ਵਿਰੋਧ ਦੇ ਵਿੱਚ ਵੀ ਹੋਣਗੇ। ਸੋ ਵਿਰੋਧ ਦੇ ਵਿੱਚ ਵੀ ਲੋਕ ਆਏ, ਉਹਨਾਂ ਨੇ ਕਮੈਂਟ ਕੀਤੇ। ਕੋਸ਼ਿਸ਼ ਮੇਰੀ ਇਹ ਰਹੂਗੀ ਕਿ ਅੱਜ ਉਹਨਾਂ ਕਮੈਂਟਾਂ ਦੇ ਜਵਾਬ ਵੀ ਬਾਪੂ ਜੀ ਤੋਂ ਲਵਾਂਗੇ। ਸਭ ਤੋਂ ਪਹਿਲਾਂ ਬਾਪੂ ਜੀ ਦਾ ਸਵਾਗਤ ਕਰਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ, ਸਿਹਤ ਕਿਵੇਂ ਹੈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।
ਅੱਜ ਭੱਜ ਨੱਠ ਦੇ ਵਿੱਚ ਹੀ ਰਹੇ ਆਪਾਂ ਦੋਹੇ, ਤੁਸੀਂ ਵੀ ਚੰਡੀਗੜ੍ਹ ਤੋਂ ਵਾਪਸ ਆਏ, ਮੈਂ ਇੱਧਰੋਂ ਮਾਨਸੇ ਤੋਂ ਆ ਰਿਹਾ ਸੀ।
ਹਾਂ ਰੇ ਵਾਕਈ ਵਾਕਈ, ਹਾਂਜੀ, ਮਾਨਸਾ ਬੰਨੀ ਵਾਏ। ਹਾਂ ਠੀਕ ਹੈ, ਕਾਇਮ ਹੈ, ਚੜ੍ਹਦੀ ਕਲਾ।
ਹੁਣ ਸਿਹਤ ਠੀਕ ਹੈ? ਜਿਵੇਂ ਪਿੱਛੇ ਢਿੱਲੇ ਜਿਹੇ ਹੋ ਗਏ ਸੀਗੇ।
ਉਹ ਮਾੜਾ ਮੋਟਾ ਨਾ ਜਿਵੇਂ ਬੁੜਿਆਂ ਨੂੰ ਖੰਘ ਹੁੰਦੀ ਹੈ, ਇੰਨੀ ਕੀ ਹੁੰਦੀ, ਕੋਈ ਖਾਸ ਗੱਲ <laughs> ਨਹੀਂ।
ਨਹੀਂ ਤੁਸੀਂ ਪਰ ਉਹ ਬਜ਼ੁਰਗ ਲੱਗਦੇ ਨਹੀਂ, ਉਹ ਤੁਸੀਂ ਫਿੱਟ ਹੋ।
ਠੀਕ ਹੈ, ਠੀਕ ਹੈ
ਅੱਛਾ ਬਾਪੂ ਜੀ, ਪਿਛਲੇ ਐਪੀਸੋਡ ਦੇ ਵਿੱਚ ਆਪਾਂ ਜਿਹੜਾ ਜ਼ਿਕਰ ਕੀਤਾ ਸੀਗਾ, ਸ਼ੁਰੂਆਤ ਉੱਥੋਂ ਕਰਦੇ ਹਾਂ।
ਜੀ।
ਇੱਕ ਕਮੈਂਟ ਆਇਆ ਮੈਨੂੰ, ਵੈਸੇ ਤਾਂ ਕਈ ਲੋਕਾਂ ਨੇ ਕਮੈਂਟ ਕਰਤਾ, ਸੁਣਨ ਦੇ ਵਿੱਚ ਹਾਸੋਹੀਣੀ ਜਿਹੀ ਲੱਗੀ ਗੱਲ, ਵੀ ਬਾਪੂ ਜੀ ਇੱਕ ਪਾਸੇ ਜਦੋਂ ਮੈਂ ਤੁਹਾਨੂੰ ਸਵਾਲ ਕੀਤਾ ਸੀ ਤੁਸੀਂ ਰੱਬ ਨੂੰ ਮੰਨਦੇ ਹੋ ਕਿ ਨਹੀਂ, ਤੁਸੀਂ ਕਿਹਾ ਸੀਗਾ ਕਿ the concept of God is the biggest fraud, ਇਹ ਸਭ ਤੋਂ ਵੱਡਾ ਫਰਾਡ ਹੈ।
ਹਾਂ, fraud ਫਰਾਡ ਹੈ।
ਤੇ ਥੱਲੇ ਕਈ ਲੋਕਾਂ ਨੇ ਇੱਕ ਕਮੈਂਟ ਕਰਤਾ ਵੀ ਬਾਪੂ ਜੀ ਰੱਬ ਨੂੰ ਮੰਨਦੇ ਨਹੀਂ, ਪਰ ਉਹਦੇ ਬਾਵਜੂਦ ਗੱਲ-ਗੱਲ ਦੇ ਵਿੱਚ ਕਹਿੰਦੇ ਰੱਬ ਤੇਰਾ ਭਲਾ ਕਰੇ।
ਹਾਂ ਹਾਂ ਹਾਂ, ਕਿਹਾ, ਹਾਂ ਹਾਂ ਨਹੀਂ, ਉਹ ਇਸ ਤਰ੍ਹਾਂ ਬੇਟਾ ਵੀ ਆਪਣੇ ਸਮਾਜ ਦਾ ਇੱਕ ਐਥੋਸ ਹੈ।
ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ? ਹੂੰ ਹੂੰ
ਅਕਸਰ ਜਦੋਂ ਸੁਭਾਵਿਕ ਐਥੋਸ ਦੇ ਵਿੱਚ ਗੱਲ ਕੀਤੀ ਜਾਂਦੀ ਨੇ, ਕੋਈ ਨਹੀਂ ਭਾਈ ਰੱਬ ਤੇਰਾ ਭਲਾ ਕਰੇ, ਕੋਈ ਨਹੀਂ ਭਾਈ ਗੁਰੂ ਮਿਹਰ ਕਰੂਗਾ, ਇਹ ਤੁਸੀਂ ਸੁਭਾਵਿਕ ਕਹਿੰਦੇ ਹੋ ਕਿਉਂਕਿ ਤੁਸੀਂ ਭਲੇ ਲਈ ਗੱਲ ਕਹਿ ਰਹੇ ਹੋ ਤੇ ਭਲੇ ਦੇ ਕਨਸੈਪਟ ਨਾਲ ਅਸੀਂ ਰੱਬ ਨੂੰ ਜੋੜਿਆ ਹੋਇਆ।
ਹੂੰ ਹੂੰ
ਜਿਹੜੇ ਬੰਦੇ ਰੱਬ ਨੂੰ ਬਾਰ-ਬਾਰ ਕਹਿੰਦੇ ਵਾਹਿਗੁਰੂ ਭਲਾ ਕਰੇ, ਪਰਮਾਤਮਾ ਭਲੀ ਕਰੇ, ਰਾਮ ਭਲੀ ਕਰੇ, ਤੇ ਉਹ ਸਾਡਾ ਇਥੋਸ ਹੈ।
ਹੂੰ ਹੂੰ
ਇਥੋਸ ਨੂੰ ਅਕਸਰ ਅਸੀਂ ਸਹਿਜ ਸੁਭਾਏ ਗੱਲ ਬੋਲ ਜਾਂਦੇ ਹਾਂ, ਤੇ ਮੈਂ ਉਹ ਇਥੋਸ ਦੇ ਵਿਰੋਧ 'ਚ ਨਹੀਂ ਹਾਂ। ਜਦੋਂ ਕੋਈ ਗੱਲ, ਕੋਈ ਨਹੀਂ ਭਾਈ ਭਲੀ ਹੋਊ, ਕੋਈ ਨਹੀਂ ਭਾਈ ਰਾਮ ਭਲੀ ਕਰੂ, ਕੋਈ ਨਹੀਂ ਭਾਈ ਗੁਰੂ ਭਲੀ ਕਰੂ, ਇਹ ਕੋਈ ਕਹਿਣਾ ਕੋਈ ਬੁਰਾ ਨਹੀਂ, ਕਿਉਂਕਿ ਆਪਣੇ ਸਾਹਮਣੇ ਜਿਹੜਾ ਪ੍ਰਭਾਵ ਆ ਭਲੀ ਹੋਣ ਦਾ ਹੈ, ਹੋਰ ਕੁਝ ਨਹੀਂ।
ਹੂੰ
ਕਿਉਂਕਿ ਤੁਸੀਂ ਲੋਕਾਂ ਦੇ ਇਥੋਸ ਤੋਂ ਤੁਸੀਂ ਇੱਕਦਮ ਪਰੇ ਨਹੀਂ ਹੋ ਸਕਦੇ। ਜਦੋਂ ਇੱਕਦਮ ਪਰੇ ਹੁੰਦੇ ਫਿਰ ਉਹਦਾ ਖਲਾ ਪੈਦਾ ਹੋ ਜਾਂਦਾ। ਕਿਸੇ ਵਕਤ ਜਦੋਂ ਲੋਕਾਂ ਦੇ ਇਥੋਸ ਦੇ ਵਿੱਚ ਪੂਰੀ ਤਰ੍ਹਾਂ ਵਿਗਿਆਨਕ ਨਜ਼ਰੀਆ ਆ ਜੂ, ਤੇ ਫਿਰ ਬੰਦਾ ਆਮ ਕਹਿਣ ਲੱਗ ਜੂ, ਕੋਈ ਨਹੀਂ ਆਪਾਂ ਰਲ ਮਿਲ ਕੇ ਭਲਾ ਕਰਾਂਗੇ, ਰਲ ਮਿਲ ਕੇ ਤੇਰਾ ਵੀ ਭਲਾ ਕਰ ਦਿਆਂਗੇ, ਰਲ ਮਿਲ ਕੇ ਤੂੰ ਸਾਡਾ ਵੀ ਭਲਾ ਕਰੇਂਗਾ, ਆਪਣੇ ਸਾਰਿਆਂ ਦਾ ਭਲਾ ਹੋ ਜਾਊਗਾ। ਕਿਉਂਕਿ ਉਦੋਂ ਮਨੁੱਖ ਨੇ ਕਹਿਣਾ ਵੀ ਭਲਾ ਆਪਾਂ ਹੀ ਕਰਨਾ ਹੈ,
ਕਰਨ ਵਾਲਾ ਆਪ ਹੀ ਬੰਦਾ।
ਆਪ ਹੀ ਬੰਦਾ। ਇਸ ਕਰਕੇ
ਅੱਛਾ, ਇੱਕ ਚੀਜ਼ ਮੈਨੂੰ ਇਹ ਦੱਸੋ, ਕਿਉਂਕਿ ਕਈ ਸਵਾਲ ਨਾ ਮੇਰੇ ਮਨ ਦੇ ਵਿੱਚ ਐਸੇ ਨੇ ਜੋ ਅਸੀਂ ਸੋਸ਼ਲ ਮੀਡੀਆ ਤੇ ਅੱਜਕੱਲ੍ਹ ਦੇਖਦੇ ਵੀ ਹਾਂ, ਲੋਕ ਪਰਮਾਤਮਾ ਨੂੰ ਮੰਨਦੇ ਵੀ ਨੇ, ਬਹੁਤ ਗਿਣਤੀ ਲੋਕ ਨੇ ਜਿਹੜੇ ਪਰਮਾਤਮਾ ਦੇ ਹੱਕ ਦੇ ਵਿੱਚ ਨੇ, ਬਹੁਤ ਗਿਣਤੀ ਲੋਕ ਨੇ ਪਰਮਾਤਮਾ ਨੂੰ ਨਹੀਂ ਮੰਨਦੇ।
ਬਹੁਤ ਮੰਨਦੇ ਆ, ਬਿਲਕੁਲ। ਹਾਂ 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 ਹਾਂ, ਨਹੀਂ ਮੰਨਦੇ,
ਚਲੋ ਹਰ ਇੱਕ ਦੀ ਆਪਣੀ ਆਪਣੀ ਮਾਨਤਾ ਹੈ, ਮੰਨਣਾ ਨਾ ਮੰਨਣਾ, ਪਰ ਕੀ ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਕਿ ਜਿਹੜਾ ਜੇ ਮੰਨ ਲਓ ਇੱਕ ਸਰੀਰ ਹੈ ਆਪਣਾ, ਇਹ ਦੇਹ ਹੈ, ਅੱਜ ਮੁੱਕ ਜਾਂਦੀ ਹੈ, ਕਿ ਇਸ ਤੋਂ ਬਾਅਦ ਦੂਸਰਾ ਜਨਮ ਹੁੰਦਾ?
ਹਾਂ ਮੰਨਦਾ, ਹਾਂ ਹਾਂ ਹਾਂ, ਹਾਂ। ਦੇਖੋ ਵੀਰੇ, ਸਿਰਫ ਇਹ ਆਪਾਂ ਇੱਕ ਹਿੰਦੂ ਧਰਮ ਹੈ ਆਪਣਾ, ਇੱਕ ਜੈਨੀ ਹੈ ਤੇ ਬੋਧੀ ਹੈ ਤੇ ਸਿੱਖ ਹੈ। ਆਪਾਂ ਚਾਰੇ ਇਸ ਗੱਲ ਨੂੰ ਮੰਨਦੇ ਹਾਂ ਵੀ ਪੁਨਰ ਜਨਮ ਹੁੰਦਾ।
ਹਾਂ, ਕਹਿ ਦਿੰਦੇ ਨੇ, ਬੜੀਆਂ ਕਹਾਣੀਆਂ ਸੁਣੀਆਂ ਨੇ, ਪਟਿਆਲੇ 'ਚ ਪੁਨਰ ਜਨਮ ਹੋ ਗਿਆ, ਆ ਦੋ ਕੁਆਟਰ ਟੱਪ ਕੇ, ਦੋ ਮਹੱਲੇ ਟੱਪ ਕੇ ਕਹਿੰਦੇ ਦੁਬਾਰਾ ਜਨਮ ਹੋ ਗਿਆ ਕੁੜੀ ਦਾ।
ਆਹ ਅਕਸਰ ਹਾਂ ਜਨਮ ਹੋ ਗਿਆ, ਆਪਣੇ ਵਾਲੇ ਮੰਨਦੇ ਆ।
ਹੂੰ
ਪਰ ਵੇਖੋ ਇਸਲਾਮ ਵੀ ਨਹੀਂ ਮੰਨਦਾ, ਯਹੂਦੀ ਨਹੀਂ ਮੰਨਦਾ, 212 ਕਰੋੜ ਦੀ ਆਬਾਦੀ ਦਾ ਈਸਾਈ ਵੀ ਨਹੀਂ ਮੰਨਦਾ ਤੇ ਪਾਰਸੀ ਵੀ ਨਹੀਂ ਮੰਨਦਾ। ਆਪਾਂ ਮੰਨਦੇ ਹਾਂ, ਪਰ ਉਹ ਕਹਿੰਦੇ ਵੀ ਜੇ ਹੁੰਦਾ ਤਾਂ ਸਾਨੂੰ ਇਹ ਸਿੱਧ ਕਰਕੇ ਦਿਖਾਓ, ਕਿਉਂਕਿ ਜੇ ਕਿਸੇ ਗੱਲ ਨੂੰ ਮੰਨਦੇ ਹੋ ਤਾਂ ਅਗਲਾ ਉਹਦਾ ਜਵਾਬ ਮੰਗਦਾ।
ਹੂੰ
ਸਿਧਾਂਤਕ ਤੌਰ ਤੇ ਨਹੀਂ, ਪੂਰੀ ਤਰ੍ਹਾਂ ਕਿਰਿਆਤਮਕ ਤੌਰ ਤੇ ਅਮਲੀ ਰੂਪ ਦੇ ਵਿੱਚ। ਜਾਂ ਦੱਸੋ ਵੀ ਫਲਾਨਾ ਬੰਦਾ ਆਹ ਸੀ ਤੇ ਉਹ ਫਲਾਣੇ ਥਾਂ ਪੈਦਾ ਹੋਇਆ, ਹੁਣ ਉਹਦੇ ਸਾਰਾ ਕੁਝ ਜ਼ਿਆਦਾ ਤੇ ਉਹ ਹੈਗਾ, ਹੈ ਹੀ ਨਹੀਂ ਕੋਈ। ਇਹ ਪੱਕੀ ਗੱਲ ਹੈ। ਵਿਗਿਆਨ ਨਹੀਂ ਮੰਨਦੀ। ਅੱਜ ਵਿਗਿਆਨ ਕਿੱਥੇ ਜਾ ਚੜ੍ਹੀ? ਜਿਹੜਾ ਆਪਣਾ ਜਿਹੜੇ ਨੂੰ ਆਪਾਂ ਭਾਰਤ ਦੇ ਧਰਮ ਕਹਿੰਦੇ ਆ, ਬੇਸ਼ੱਕ ਇਹਨਾਂ 'ਚ ਬਹੁਤ ਨੈਤਿਕਤਾ ਦੀਆਂ ਗੱਲਾਂ ਹੋਈਆਂ, ਬੜੀ ਦੇਵੀ ਦੇਵਤਿਆਂ ਦੀਆਂ ਗੱਲਾਂ ਹੋਈਆਂ ਤੇ ਰੱਬ ਬਾਰੇ ਵੀ ਬਹੁਤ ਉੱਚੀਆਂ ਗੱਲਾਂ ਹੋਈਆਂ, ਪਰ ਜਿਹੜੀ ਵਿਗਿਆਨ ਹੋਣੀ ਚਾਹੀਦੀ ਸੀ ਸਾਡੇ ਵਿੱਚ ਉਹ ਨਹੀਂ ਆਈ, ਕਿਉਂਕਿ ਵਿਗਿਆਨ ਨੇ ਤਾਂ ਹੁਣ ਪਰਖੱਚੇ ਉਡਾਤੇ।
ਹੂੰ ਬਿਲਕੁਲ ਹੋਈਆਂ।
ਉਹ ਦੱਸ ਦਿੰਦੇ ਵੀ ਕਿਹੜੀ ਚੀਜ਼ ਨੂੰ ਕਿਵੇਂ ਬਦਲਣਾ ਹੈ, ਕਿਹੜੀ ਚੀਜ਼ ਦੀ ਅਸੀਂ ਦੋ ਚੀਜ਼ਾਂ ਨੂੰ ਮਿਲਾ ਕੇ ਤੀਜੀ ਚੀਜ਼ ਪੈਦਾ ਕਰ ਸਕਦੇ ਹਾਂ, ਦੋ DNA ਨੂੰ ਮਿਲਾ ਕੇ ਤੀਜਾ DNA ਪੈਦਾ ਕਰ ਦਿੰਦੇ ਹਾਂ, ਦੋ ਦਰਖਤਾਂ ਨੂੰ ਮਿਲਾ ਕੇ ਤੀਜਾ ਦਰਖਤ ਪੈਦਾ ਕਰ ਦਿੰਦੇ ਹਾਂ।
ਹੂੰ ਹੂੰ
ਠੀਕ ਹੈ ਨਾ? ਇਹ ਵਿਗਿਆਨ ਦੇ ਤਜਰਬੇ। ਜਦੋਂ ਤੁਸੀਂ ਵਿਗਿਆਨਕ ਨਜ਼ਰੀਆ ਆ ਗਿਆ ਨਾ, ਫਿਰ ਤੁਹਾਡੇ ਕੋਲ ਜਿਹੜਾ ਧਾਰਮਿਕ ਮਾਨਤਾਵਾਂ ਨੇ ਉਹ ਆਪਣੇ ਆਪ ਹੀ ਕਮਜ਼ੋਰ ਹੋ ਜਾਂਦੀਆਂ।
ਜਿਹੜਾ ਕਹਿੰਦੇ 84 ਲੱਖ ਜੂਨ ਆ ਬਾਪੂ ਜੀ, ਵੀ ਆਹ ਬੰਦਾ ਇਹ ਮਰ ਗਿਆ, ਇਸ ਤੋਂ ਬਾਅਦ ਕੁੱਤੇ ਦੀ ਜੂਨੀ 'ਚ ਜਾਂਦਾ, ਉਹ ਵੀ ਝੂਠ ਹੈ ਫਿਰ?
ਹਾਂ ਹਾਂ, ਇਹ ਤਾਂ ਪੱਕਾ ਹੀ ਝੂਠ ਹੈ। 84 ਲੱਖ ਜੂਨ ਕਮਾਲ ਦੀ ਗੱਲ ਹੈ, ਆਪਣੇ ਵਾਲਿਆਂ ਨੂੰ ਪਤਾ, ਈਸਾਈਆਂ ਨੂੰ ਨਹੀਂ ਪਤਾ। ਜਿਹੜੇ ਅਸੀਂ ਡੱਕਾ ਨਹੀਂ ਪੜ੍ਹਦੇ, ਸਾਨੂੰ ਤਾਂ 84 ਲੱਖ ਜੂਨ ਦਾ ਪਤਾ ਹੈ।
ਹੂੰ ਹੂੰ
ਈਸਾਈ ਸਾਡੇ ਨਾਲੋਂ ਵੱਧ ਪੜ੍ਹਦੇ ਆ, ਯਹੂਦੀ ਸਾਡੇ ਨਾਲੋਂ ਵੱਧ ਪੜ੍ਹਦੇ ਆ, ਉਹਨਾਂ ਨੂੰ ਨਹੀਂ ਪਤਾ। ਇਹ ਕਿਸ ਤਰ੍ਹਾਂ ਹੋ ਸਕਦਾ ਜੀ? ਸਾਡੇ ਨਾਲੋਂ ਹਰ ਪੱਖ 'ਚ ਅੱਗੇ ਨੇ ਅੱਜ ਵੀ ਉਹ ਅੱਗੇ ਆ। ਅਸੀਂ ਫਿਰ ਕੀ ਸਹਾਰਾ ਲੈਂਦੇ ਹਾਂ ਵੀ ਸਾਡੇ ਗੁਰੂਆਂ ਪੀਰਾਂ ਨੇ ਗੱਲ ਕਹੀ ਹੈ, ਵੀ ਸਾਡਾ ਇਹਦੇ 'ਚ ਕੋਈ ਰੋਲ ਨਹੀਂ, ਸਾਡੇ ਗੁਰੂ ਪੀਰ ਅਵਤਾਰ ਰਿਸ਼ੀ ਮੁਨੀ ਉਹਨਾਂ ਨੇ ਗੱਲ ਕਹੀ ਹੈ।
ਉਹਨਾਂ ਨੇ ਗੱਲ ਕਹੀ ਹੈ ਤੇ ਬਸ ਸੱਚ ਹੈ।
ਉਹਨਾਂ ਕੋਲ ਇੰਨਾ ਹੀ ਕੀ ਤਰਕ ਹੈ, ਹੋਰ ਉਹਨਾਂ ਕੋਲ ਵਿਗਿਆਨਕ ਤਰਕ ਕੋਈ ਨਹੀਂ। ਤੇ ਕੋਈ ਵੀ ਰਿਸ਼ੀ ਹੈ, ਮੁਨੀ ਹੈ, ਗੁਰੂ ਹੈ, ਪੀਰ ਅਵਤਾਰ ਹੈ, ਉਹ ਆਪਣੇ ਜ਼ਮਾਨੇ ਦੇ, ਜਿਸ ਜ਼ਮਾਨੇ 'ਚ ਪੈਦਾ ਹੁੰਦਾ ਉਹ ਜ਼ਮਾਨੇ ਦੇ ਆਰਥਿਕ, ਸਮਾਜਿਕ ਤੇ ਰਾਜਨੀਤਿਕ ਮਤਲਬ ਨਾ ਇਥੋਸ ਦੇ ਵਿੱਚੋਂ ਉਹਦੀ ਵਿਚਾਰਧਾਰਾ ਬਣਦੀ ਹੁੰਦੀ ਹੈ।
ਹੂੰ ਹੂੰ
ਇਹ ਵੀ ਨਾਲ ਹੈ। ਹੁਣ ਵੇਦਾਂ ਦੀ ਵਿਚਾਰਧਾਰਾ ਟ੍ਰਾਈਬਲ ਯੁੱਗ ਦੀ ਹੈ, ਹੈਗੀ। ਜਿੰਨਾ ਕੁ ਉਸ ਵਕਤ ਮਨੁੱਖ ਨੇ ਟ੍ਰਾਈਬ ਦੇ ਵਿੱਚ ਰਹਿ ਕੇ ਤਰੱਕੀ ਕੀਤੀ, ਜਿੰਨਾ ਉਹਦੀ ਸਮਝ ਸੀ, ਉਹ ਵੇਦਾਂ 'ਚ ਦਰਜ ਹੋ ਗਈ। ਔਰ ਬਹੁਤ ਵਧੀਆ ਗੱਲ ਹੈ ਕਿ ਵੇਦਾਂ 'ਚ ਦਰਜ ਹੋ ਗਈ। ਬਾਬੇ ਨਾਨਕ ਵੇਲੇ ਵਿਚਾਰਧਾਰਾ ਟ੍ਰਾਈਬ ਤੋਂ ਅੱਗੇ ਜਾਂਦੀ ਜਾਂਦੀ ਫਿਊਡਲ ਯੁੱਗ 'ਚ ਆ ਗਈ। ਬਾਬੇ ਨਾਨਕ ਵੇਲੇ ਫਿਊਡਲ ਯੁੱਗ ਪੂਰਾ ਆਪਣੇ ਸਿਖਰ 'ਤੇ ਸੀ। ਫਿਊਡਲ ਯੁੱਗ ਦੇ ਰਾਜੇ ਵੱਡੇ ਸੀ ਤੇ ਉਹਨਾਂ ਨੇ ਆਪਣੇ ਯੁੱਗ ਦੇ ਅਨੁਸਾਰ ਆਪਣੇ ਵਿਚਾਰ ਦਿੱਤੇ, ਦੇ ਸਕਦੇ ਕਿਉਂ ਨਾ ਦੇਣ, ਵਿਦਵਾਨ ਸੀ। ਹੁਣ ਫਿਊਡਲ ਯੁੱਗ ਨੂੰ ਵੀ ਆਪਾਂ ਕ੍ਰਾਸ ਕਰਕੇ ਸਰਮਾਏਦਾਰੀ ਨਿਜ਼ਾਮ 'ਚ ਆ ਗਏ। ਸਰਮਾਏਦਾਰੀ ਨਿਜ਼ਾਮ ਦੇ ਵਿੱਚ ਵੀ ਆਪਾਂ ਜਿਹੜਾ ਹੈਗਾ ਕਾਰਪੋਰੇਟ ਸਿਸਟਮ 'ਚ ਆ ਗਏ, ਜਿਹੜਾ ਕਿ ਸਰਮਾਏਦਾਰੀ ਨਿਜ਼ਾਮ ਦਾ ਵੀ ਸਿਖਰ ਹੈ। ਹੁਣ ਫਿਊਡਲ ਯੁੱਗ ਦੀਆਂ ਕਦਰਾਂ ਕੀਮਤਾਂ ਸਰਮਾਏਦਾਰੀ ਨਿਜ਼ਾਮ ਦੇ ਮੇਚ ਨਹੀਂ ਆਉਂਦੀਆਂ, ਪਿੱਛੇ ਰਹਿ ਜਾਂਦੀਆਂ।
ਹੁਣ ਜਿਹੜੀ ਅੱਜ ਦੀ ਨੈਤਿਕਤਾ ਹੈ, ਅੱਜ ਦੀ ਸਰਮਾਏਦਾਰੀ ਨਿਜ਼ਾਮ ਦੀ ਨੈਤਿਕਤਾ ਫਿਊਡਲ ਯੁੱਗ ਦੀ ਨੈਤਿਕਤਾ ਨਾਲੋਂ ਅਗੇਰੀ ਹੈ, ਅੱਗੇ ਹੈਗੀ ਹੈ।
ਅੱਗੇ ਹੈ।
ਅਗਲਾ ਜਦੋਂ ਕੋਈ ਹੋਰ ਯੁੱਗ ਆਊਗਾ, ਜਿਵੇਂ ਕੋਈ ਸਮਾਜਵਾਦ ਦੀ ਗੱਲ ਕਰਦੇ ਆ, ਕਮਿਊਨਿਜ਼ਮ ਦੀ ਗੱਲ ਕਰਦੇ ਆ, ਉਹਦੀ ਨੈਤਿਕਤਾ ਇਹਨਾਂ ਨਾਲੋਂ ਅੱਗੇ ਹੋਊਗੀ। ਉੱਥੇ ਸਮੁੱਚੀ ਮਾਨਵਤਾ ਤੇ ਸਮੁੱਚੀ ਮਨੁੱਖਤਾ ਦੇ ਦੁੱਖਾਂ ਸੁੱਖਾਂ ਦੀ ਨੈਤਿਕਤਾ ਹੋਊਗੀ। ਉਹਦੇ ਵਿੱਚ ਮਨੁੱਖ ਦੇ ਆਰਥਿਕ ਲੁੱਟ ਨੂੰ ਥਾਂ ਹੀ ਕੋਈ ਨਹੀਂ ਹੋਊਗਾ। ਮਨੁੱਖ ਤੇ ਉੱਤੇ ਰਾਜ ਕਰਨ ਦੀ ਸੰਪਰਕ ਨੂੰ ਥਾਂ ਹੀ ਕੋਈ ਨਹੀਂ ਹੋਊਗਾ। ਉਹਦਾ ਕਹਿੰਦੇ ਆ no caste no state, stateless society, casteless society, classless society. ਵੀ ਮਨੁੱਖ ਇੱਕ ਸਮਾਨ ਹੋਣਗੇ। ਇਹ ਉਹਨਾਂ ਦੀ ਵਿਚਾਰਧਾਰਾ ਹੈ, ਇਸ ਨੇ ਵੀ ਆਉਣਾ। ਆਪਾਂ ਜਿੰਨਾ ਮਰਜ਼ੀ ਭੂਤਕਾਲ ਦੇ ਸੁਨਹਿਰੀ ਯੁੱਗ ਦੀਆਂ ਗੱਲਾਂ ਕਰੀਏ, ਤੁਸੀਂ ਭੂਤਕਾਲ ਦੇ ਸੁਨਹਿਰੀ ਯੁੱਗ ਨਾਲ ਚੰਬੜ ਕੇ ਵਰਤਮਾਨ ਦੇ ਭਵਿੱਖਕਾਲ ਤੋਂ ਕਿਨਾਰਾ ਨਹੀਂ ਕਰ ਸਕਦੇ। ਭਵਿੱਖਕਾਲ ਨੂੰ ਤੁਹਾਨੂੰ ਵਧਣਾ ਹੀ ਪੈਂਦਾ, ਔਰ ਮਨੁੱਖਤਾ ਲਗਾਤਾਰ ਵਧ ਰਹੀ ਹੈ, ਔਰ ਇਹ ਪ੍ਰਾਪਤੀ ਹੈ ਮਨੁੱਖਤਾ ਦੀ।
ਆਪਾਂ ਪਿਛਲੇ ਪੋਡਕਾਸਟ ਦੇ ਵਿੱਚ ਬਾਪੂ ਜੀ ਇੱਕ ਜ਼ਿਕਰ ਕੀਤਾ ਸੀ ਕਿ maharaja ranjit singh ਦਾ ਰਾਜ ਇੰਨਾ ਕੁ ਜ਼ਿਆਦਾ ਵਿਸ਼ਾਲ ਸੀ ਤੇ ਇੰਨਾ ਕੁ ਜ਼ਿਆਦਾ ਬਲਵਾਨ ਸੀ ਕਿ ਹਰ ਇੱਕ ਬੰਦਾ ਉੱਥੇ ਸੁਖੀ ਸੀ।
ਹਾਂ ਹਾਂ
ਉਸੇ ਦੇ ਪੋਡਕਾਸਟ ਦੇ ਵਿੱਚ ਆਪਾਂ ਇੱਕ ਸਵਾਲ ਵੀ ਕੀਤਾ ਸੀ ਮੈਂ ਤੁਹਾਨੂੰ ਕਿ ਉਸ ਸਮਿਆਂ ਦੇ ਵਿੱਚ ਕੀ ਜੋ ਸਾਡੇ ਗਰੀਬ ਤਬਕੇ ਦੇ ਲੋਕ ਸੀ, ਜਿਨ੍ਹਾਂ ਨੂੰ ਆਪਾਂ ਨੀਚ ਜਾਤੀ ਦੇ ਕਹਿ ਦਿੰਦੇ ਹਾਂ, ਅੱਜ ਇੱਕ ਮਾੜਾ ਵਰਡ ਆਪਾਂ ਯੂਜ਼ ਕਰਦੇ ਹਾਂ, ਅਕਸਰ ਸਮਾਜ ਦਾ ਹਿੱਸਾ ਇਹ ਆਪਾਂ ਕਹਿ ਦਿੰਦੇ ਹਾਂ, ਤੁਸੀਂ ਖੁਦ ਕਿਹਾ ਕਿ ਉਸ ਟਾਈਮ ਤੇ ਉਹਨਾਂ ਨਾਲ ਵੀ ਧੱਕਾ ਹੁੰਦਾ ਸੀ।
ਹਾਂ, ਹਾਂ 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 ਹਾਂ, ਅਕਸਰ ਸਾਡੇ ਸਮਾਜ ਦਾ ਹਿੱਸਾ ਨਾ। ਹਾਂ ਹਾਂ, ਨਹੀਂ ਗਰੀਬ ਨੂੰ ਐਂ ਧੱਕਾ ਨਹੀਂ ਸੀ ਵੀ ਗਰੀਬ ਨਾਲ ਧੱਕਾ ਕਰੋ, ਸਮਾਂ ਧੱਕਾ ਰੋਕ ਗਿਆ ਸੀ ਕਿਉਂਕਿ ਗੁਰਬਾਣੀ ਦਾ ਅਸਰ ਸੀ, ਇਹ ਤਾਂ ਮੰਨਾਂਗੇ ਨਾ।
ਹੂੰ ਹੂੰ
ਫਿਰ ਮਤਲਬ ਪੰਜ ਪਿਆਰਿਆਂ ਦਾ ਕਨਸੈਪਟ ਆ ਗਿਆ, ਉਹਦਾ ਵੀ ਅਸਰ ਸੀ। ਜਿਹੜੇ ਪੰਜ ਪਿਆਰੇ ਅੰਮ੍ਰਿਤ ਛਕ ਕੇ ਤਿਆਰ ਹੋ ਜਾਣ, ਉਹ ਗਰੀਬ ਨਾਲ ਧੱਕਾ ਨਹੀਂ ਕਰ ਸਕਦੇ।
ਜਾਤ ਪਾਤ ਹੁੰਦੀ ਸੀ ਉਦੋਂ?
ਜਾਤ ਪਾਤ ਉਸ ਤਰ੍ਹਾਂ ਕਾਇਮ ਸੀਗੀ। ਗੁਰਬਾਣੀ ਨੇ ਜਾਤ ਪਾਤ ਤੋੜਨ ਦੀ ਬਹੁਤ ਕੋਸ਼ਿਸ਼ ਕੀਤੀ,
ਹੂੰ ਹੂੰ ਹੂੰ
ਵੇਖੋ ਕੋਸ਼ਿਸ਼ ਸੀ ਨਾ। ਅੱਜ ਵੀ ਵੇਖੋ ਆਪਣੇ ਸਿੱਖਾਂ 'ਚ ਜਾਤ ਪਾਤ ਆਪਾਂ ਮੰਨਦੇ ਹਾਂ, ਠੀਕ ਹੈ ਕਿ ਦੂਜਿਆਂ ਦੇ ਮੁਕਾਬਲੇ ਆਪਣੀ ਜਾਤ ਪਾਤ ਘੱਟ ਹੈ, ਇਹ ਕੋਈ ਸ਼ੱਕ ਨਹੀਂ, ਇਹ ਗੁਰਬਾਣੀ ਦਾ ਆਧਾਰ ਹੈ।
ਬਹੁਤ ਹੈ, ਬਹੁਤ ਹੈ, ਘਟੀ ਹੈ ਜੀ।
ਨਵਾਂ ਵਿਗਿਆਨ ਦਾ ਆਰਥਿਕ ਸੋਚ ਦੇ ਨਾਲ ਵੀ ਸਾਡਾ ਫਰਕ ਪਿਆ, ਠੀਕ ਹੈ ਨਾ। ਪਰ ਉਦੋਂ ਜਾਤ ਪਾਤ ਹੁੰਦੀ ਸੀ, ਪਰ ਜਾਤੀ ਪਾਤ ਦੀ ਨਫ਼ਰਤ ਆ ਜਿਹੜੀ, ਉਹਨੂੰ ਸੱਟ ਵੱਜ ਰਹੀ ਸੀ, ਨਫ਼ਰਤ ਨੂੰ ਘਟ ਰਹੀ ਸੀ। ਇਸੇ ਕਰਕੇ ਉੱਥੇ ਹਰੇਕ ਬੰਦੇ ਨੂੰ ਰੁਜ਼ਗਾਰ ਤੇ ਰਹਿਣ ਸਹਿਣ ਦੀ, ਭੁੱਖਾ ਮਰਦਾ ਤਾਂ ਮਰੀ ਜਾਵੇ। ਇੱਕ ਵਾਰੀ ਬਹੁਤ ਭਾਰਾ ਕਾਲ ਪਿਆ ਸੀ, ਰਣਜੀਤ ਸਿੰਘ ਰਾਤ ਨੂੰ ਆਪ ਹੀ ਨਿਕਲ ਜਾਂਦਾ ਸੀਗਾ ਇਲਾਕੇ 'ਚ ਭੇਸ ਵਟਾ ਕੇ, ਤੇ ਅੰਨ ਦੇ ਭੰਡਾਰ ਲਾ ਆਉਂਦਾ ਸੀ ਵੀ ਹਾਂ ਭਾਈ ਸਭ ਨੂੰ ਅੰਨ ਦੇਣਾ ਚਾਹੀਦਾ। ਇਹ ਉਹਦੀ ਪ੍ਰਾਪਤੀ ਸੀ। ਜੇ ਕਿਸੇ ਨੂੰ ਗੱਲ ਨਾ ਚੰਗੀ ਲੱਗੇ ਗੱਲ ਵੱਖਰੀ ਹੈ, ਨਾ ਇਹ ਹਜਮ ਹੋਵੇ ਗੱਲ ਵੱਖਰੀ ਹੈ, ਪਰ ਗਰੀਬ ਦੇ ਲਈ ਵੀ ਅੰਨ ਪਾਣੀ ਨੇ ਅੰਨ ਪਾਣੀ ਦਾ ਇੰਤਜ਼ਾਮ ਕੀਤਾ, ਰਣਜੀਤ ਸਿੰਘ ਨੇ ਕੀਤਾ ਸੀ।
ਗੋਰੇ ਡਰਦੇ ਸੀ?
ਗੋਰੇ ਡਰਦੇ ਸੀ ਕਿਉਂਕਿ ਗੋਰਿਆਂ ਦੇ ਕੋਲੇ ਰਣਜੀਤ ਸਿੰਘ ਨਾਲੋਂ ਇੱਕ ਰਾਜਨੀਤਿਕ ਵਿਜ਼ਨ ਜ਼ਿਆਦੇ ਸੀ। ਤੁਸੀਂ ਕਹੋਗੇ ਜੀ ਉਹ ਕਿਵੇਂ? ਗੋਰੇ ਕਿਉਂਕਿ ਸਰਮਾਏਦਾਰੀ ਨਿਜ਼ਾਮ ਦੀ ਕੰਪਨੀ ਦੇ ਵਿੱਚ ਕੰਮ ਕਰਦੇ ਆ, East India company.
ਹੂੰ। East India company, ਬਿਲਕੁਲ।
ਰਣਜੀਤ ਸਿੰਘ ਦਾ ਰਾਜ ਪੂਰੀ ਤਰ੍ਹਾਂ ਫਿਊਡਲ ਹੈ, ਉਹਨਾਂ ਦੀ ਸੋਚ ਉਹਦੇ ਨਾਲੋਂ ਜ਼ਿਆਦੇ ਸੀ। ਰਣਜੀਤ ਸਿੰਘ ਨੇ ਤਾਂ ਸਿਰਫ ਆਪਣਾ ਪੰਜਾਬ ਦਾ ਰਾਜ ਹੀ ਸਾਂਭਿਆ, ਕੰਪਨੀ ਨੇ ਤਾਂ 8500 ਕਿਲੋਮੀਟਰ ਤੋਂ ਪਰੇ ਆ ਕੇ ਹਿੰਦੁਸਤਾਨ ਸਾਂਭ ਲਿਆ।
ਹੂੰ ਹੂੰ
ਹਾਂ, ਉਹਨਾਂ ਨੂੰ ਇਹਨਾਂ ਪਤਾ ਸੀ ਵੀ ਇਕੱਠਾ ਪੰਗਾ ਨਾ ਲਈਏ, ਇਹਦੇ ਨਾਲ ਕਿਹੜਾ ਸਮਝੌਤਾ ਕਰ ਗਏ।
ਹੂੰ
ਰਣਜੀਤ ਸਿੰਘ ਨਾਲ ਸਮਝੌਤਾ ਕੀਤਾ, ਸਾਰਾ ਸਮਝੌਤਾ ਕਰਕੇ ਤੇ ਉਹਨਾਂ ਨੇ ਹਿੰਦੁਸਤਾਨ ਆਪਦੇ ਕਬਜ਼ੇ 'ਚ ਕਰ ਲਿਆ।
ਹੂੰ
ਆਹ ਲੁਧਿਆਣਾ ਵੀ ਕੰਪਨੀ ਦੇ ਰਾਜ ਥੱਲੇ ਸੀ,
ਹੂੰ।
ਆਪਣੇ ਕੋਲ ਸਾਹਮਣੇ ਗੱਲ ਹੈ। ਪਟਿਆਲਾ ਵੀ ਕੰਪਨੀ ਦੇ ਰਾਜ ਥੱਲੇ ਸੀ। ਕਹਿਣ ਨੂੰ ਮਹਾਰਾਜੇ ਸੀ, ਕੰਪਨੀ ਦੇ ਨਾਲ ਸੀ। ਪਹਾੜਾ ਸਿੰਘ ਸੀ ਯਾਰ ਫਰੰਗੀਆਂ ਦਾ, ਸਿੰਘਾਂ ਨਾਲ ਸੀ, ਉਹ ਸੀ ਗੈਰ ਸਾਲੀ, ਉਹ ਵੀ ਫਰੰਗੀਆਂ ਨਾਲ ਸੀ। ਜੀਂਦ ਵਾਲੇ ਵੀ ਫਰੰਗੀਆਂ ਨਾਲ ਸੀ।
ਤੁਸੀਂ ਬਾਪੂ ਜੀ ਪਿਛਲੇ ਉਹਦੇ ਵਿੱਚ ਤੁਸੀਂ ਸੰਧਾਂ ਵਾਲਿਆਂ ਦੀ ਗੱਲ ਕੀਤੀ, ਜਿਨ੍ਹਾਂ ਨੇ maharaja ranjit singh ਨੂੰ ਮਾਰਿਆ।
ਹਾਂ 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 ਹਾਂ, ਅਜੀਤ ਸਿੰਘ ਸੰਧਾਂ ਵਾਲੀਏ, ਹਾਂ, ਉਹਦੇ ਬੇਟੇ ਨੂੰ ਕੰਵਰ ਸ਼ੇਰ ਸਿੰਘ ਨੂੰ, ਹਾਂ, ਦੋ ਬੰਦੇ ਸੀ ਕਿ ਕੰਵਰ ਸ਼ੇਰ ਸਿੰਘ ਨੂੰ ਮਾਰਨ ਵਾਲੇ, ਅਜੀਤ ਸਿੰਘ ਸੰਧਾਂ ਵਾਲੀਆ ਤੇ ਲਹਿਣਾ ਸਿੰਘ।
ਆਲੂ, ਹਾਂ, ਜਿਹੜੇ ਉਹਨਾਂ ਦੇ ਬੇਟੇ ਨੂੰ ਮਾਰਿਆ, ਸ਼ੇਰ ਸਿੰਘ ਨੂੰ ਮਾਰਿਆ। ਹੂੰ। ਕਮੈਂਟਾਂ ਦੇ ਵਿੱਚ ਨਾ ਲੋਕ ਬੜੇ ਆਏ, ਉਹ ਕਹਿੰਦੇ ਵੀ ਤੁਹਾਡੇ ਕੋਲ ਕੀ ਪ੍ਰੂਫ ਆ ਵੀ ਤੁਸੀਂ ਸਾਡੇ ਬਰਾਦਰੀ ਨੂੰ ਜਿਹੜੇ ਆਹਲੂਵਾਲੀਆ ਸੀਗੇ ਜਾਂ ਜਿਹੜੇ ਉਸ ਸਰਨੇਮ ਨੂੰ ਬਿਲੋਂਗ ਕਰਦੇ ਨੇ ਵੀਰ ਮੇਰੇ, ਉਹਨਾਂ ਨੇ ਕਮੈਂਟ ਕੀਤੇ, ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਹੋ, ਤੁਸੀਂ ਬਦਨਾਮ ਕਰ ਰਹੇ ਹੋ।
ਹਾਂ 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 ਹਾਂ, ਕਿਤਾਬ ਨਹੀਂ ਨਹੀਂ, ਕਿਤਾਬਾਂ 'ਚ ਲਿਖਿਆ ਹੋਇਆ ਸੰਧਾਂ ਵਾਲੀਆ, ਅਜੀਤ ਸਿੰਘ ਸੰਧਾਂ ਵਾਲੀਆ, ਲਹਿਣਾ ਸਿੰਘ।
ਹੂੰ ਹੂੰ ਹੂੰ
ਮੈਂ ਤਾਂ ਨਹੀਂ ਲਿਖਿਆ, ਮੈਂ ਤਾਂ ਪੜ੍ਹਿਆ, ਕਿਤਾਬਾਂ 'ਚ ਲਿਖਿਆ। ਇਹਦੇ ਨਾਲ ਬਦਨਾਮ ਵਾਲੀ ਕੀ ਗੱਲ ਹੈ? ਜਾਂ ਤਾਂ ਦੱਸੋ ਕਿ ਆਪਾਂ ਕਤਲੋਗਾਰਤ ਕੀਤੀ ਹੈ ਕਿ ਨਹੀਂ। ਰਣਜੀਤ ਸਿੰਘ ਦੇ ਰਾਜ 'ਚ ਕਤਲੋਗਾਰਤ, ਰਣਜੀਤ ਸਿੰਘ ਦੇ ਮਰਨ ਤੋਂ ਬਾਅਦ ਉਹਦੇ ਪਰਿਵਾਰ ਦਾ ਬੁਰਾ ਹਾਲ ਹੋਇਆ ਕਿ ਨਹੀਂ, ਕੀਤਾ ਕਿ ਨਹੀਂ?
ਹੂੰ।
ਉਹਦੀਆਂ ਰਾਣੀਆਂ ਧੱਕੇ ਖਾਂਦੀਆਂ ਫਿਰਦੀਆਂ, ਕਿਸੇ ਨੇ ਝੱਲੀਆਂ ਨਹੀਂ। ਉਹਦੇ ਪੁੱਤ ਲੁਕਦੇ ਫਿਰਦੇ ਆ, ਕਸ਼ਮੀਰਾ ਸਿੰਘ, ਲਾਹੌਰਾ ਸਿੰਘ, ਪਿਸ਼ੌਰਾ ਸਿੰਘ।
ਅੱਛਾ, ਲੁਕਦੇ ਫਿਰਦੇ ਸੀ,
ਹਾਂ, ਪਤਾ ਨਹੀਂ ਕਦੋਂ ਮਰਵਾ ਦੇ ਕੋਈ। ਇਹ ਵੀ ਨਾਲ ਹੈ। ਇੱਕ ਪਾਸੇ ਡੋਗਰੇ ਦੁਸ਼ਮਣ ਬਣ ਗਏ, ਡੋਗਰਾਂ ਦੀ ਸਿੱਧੀ ਜਿਹੜੀ ਪਹੁੰਚ ਸੀ ਅੰਗਰੇਜ਼ ਨਾਲ ਸੀ, ਕੰਪਨੀ ਨਾਲ ਸੀ, ਕੰਪਨੀ ਨਾਲ। ਤੇ ਉਹਨਾਂ ਨੇ ਲਾਹੌਰ ਦੇ ਖਜ਼ਾਨੇ 'ਚ ਹੀ ਪੈਸੇ ਲੈ ਕੇ ਕੰਪਨੀ ਨੂੰ ਦੇ ਕੇ 60 ਲੱਖ ਰੁਪਈਆ
ਸਾਡੇ ਤੇ ਹੀ ਉਹ ਕਰਤਾ।
ਤੇ ਕਸ਼ਮੀਰ ਲੈ ਲਿਆ। ਉਹੀ ਕਸ਼ਮੀਰ ਜਿਹੜਾ ਅੱਜ ਤੱਕ ਹਿੰਦੁਸਤਾਨ ਦੇ ਲਈ ਕੈਂਸਰ ਬਣਿਆ ਹੋਇਆ।
ਬਿਲਕੁਲ।
ਜਿਹੜਾ ਕਸ਼ਮੀਰ ਦਾ ਰਾਜਾ ਸੀ ਹਰੀ ਸਿੰਘ, ਇਹ ਗੁਲਾਬ ਸਿੰਘ ਦੀ ਪੀੜ੍ਹੀ ਚੋਂ ਹੀ ਸੀ।
ਹੂੰ
ਇਹ ਉਹ ਰਾਜਾ ਸੀ ਜਦੋਂ ਹਿੰਦੁਸਤਾਨ ਸਾਰਾ ਇਕੱਠਾ ਹੋ ਗਿਆ ਸੀ।
ਹੂੰ
ਇਹ ਤਾਂ ਮੇਰਾ ਤਾਂ ਅਲੱਗਾ ਕਸ਼ਮੀਰ ਹੈ, ਮੇਰਾ ਤਾਂ ਰਾਜ ਹੀ ਰਹੂਗਾ।
ਹੂੰ।
ਜਦੋਂ ਧਾੜਵੀ ਫੌਜਾਂ ਨੇ ਪਾਕਿਸਤਾਨ ਵਾਲੇ ਪਾਸੋਂ ਹਮਲਾ ਕੀਤਾ, ਫਿਰ ਭੱਜ ਕੇ ਪਟੇਲ ਉਹਨਾਂ ਕੋਲ ਆ ਗਿਆ। ਉਹਨਾਂ ਨੇ ਕਹਿੰਦਾ ਲਿਖ ਕੇ ਦੇ,
ਅੱਛਾ।
ਹਾਂ, ਸੰਧੀ ਹੋਈ, ਦੱਸਿਆ ਗਿਆ ਵੀ ਮੈਂ ਤੁਹਾਡੇ ਨਾਲ ਆ, ਕੁਛ ਅਧਿਕਾਰ, ਹਾਂਜੀ, ਵੀ ਆਹ ਕੁਛ ਮੇਰੇ ਅਧਿਕਾਰ ਰਹਿਣਗੇ ਤੇ ਕੋਈ ਗੱਲ ਨਹੀਂ, ਤੂੰ ਸਾਡੇ ਨਾਲ ਆ ਜਾ।
ਅੱਛਾ, ਲਿਖਾ ਪੜ੍ਹੀ ਹੋਈ ਪ੍ਰੋਪਰ,
ਨਹੀਂ ਤਾਂ ਉਹਨਾਂ ਨੇ ਭਜਾ ਲਿਆ ਸੀ ਉਹਨਾਂ ਨੇ ਧਾੜਵੀਆਂ ਨੇ।
ਸਮਝੌਤਾ ਹੋ ਗਿਆ। ਅੱਛਾ,
ਹਾਂ, ਜੇ ਇਹਨੇ ਮੁਕਾਬਲਾ ਨਹੀਂ ਕੀਤਾ, ਸਿਰਫ 6 ਦਿਨਾਂ ਦੇ ਵਿੱਚ ਹੀ ਭੱਜ ਗਿਆ।
ਸਮਝੌਤਾ ਕੀਤਾ।
ਅਕਤੂਬਰ ਦਾ ਮਹੀਨਾ ਸੀ, 47 ਅਕਤੂਬਰ 1947 ਅਕਤੂਬਰ ਦਾ ਮਹੀਨਾ, 22 ਅਕਤੂਬਰ ਤੱਕ।
ਹੂੰ
ਇਹ ਉਹੀ ਸੀ। ਇਹ ਵੀ ਰਣਜੀਤ ਸਿੰਘ ਦੇ ਰਾਜ ਨੂੰ ਇਹਨਾਂ ਦੇ ਖਾਨਦਾਨ ਨੇ ਵੀ ਢਾਹ ਲਾਈ।
ਹੂੰ
ਤੇ ਜਿਹੜੇ ਦੂਜੇ ਸੀਗੇ ਸਕੇ ਸੰਬੰਧੀ, ਲਾਲ ਸਿੰਘ, ਤੇਜਾ ਸਿੰਘ, ਜਿਹਨੇ ਜਿੱਤੀਆਂ ਹੋਈਆਂ ਫੌਜਾਂ ਨੂੰ ਹਰਾਇਆ।
ਹੂੰ ਹੂੰ
ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਾਜੋ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਇਹਨਾਂ ਨੇ ਹਰਾਇਆ ਸੀ। ਹੁਣ ਜੇ ਕੱਲ੍ਹ ਨੂੰ ਕਹਿਣਗੇ ਜੀ ਸਾਨੂੰ ਬਦਨਾਮ ਕਰਦੇ ਹੋ, ਲਿਖਿਆ ਹੋਇਆ ਭਾਈ ਸ਼ਾਹ ਮੁਹੰਮਦ ਨੇ ਲਿਖਿਆ, ਜਿਹਨੇ ਅੱਖੀਂ ਵੇਖਿਆ।
ਇਹਨਾਂ ਨੇ ਹਰਾਇਆ। ਇੱਕ ਗੱਲ ਹੋਰ ਹੁੰਦੀ ਹੈ ਬਾਪੂ ਜੀ, ਆਪਾਂ ਕਦੇ ਵੀ ਆਪਣੇ ਉਸ ਪੱਖ ਨੂੰ ਕਦੇ ਨਹੀਂ ਮੰਨਦੇ ਜਿਹੜਾ ਪੱਖ ਆਪਣਾ ਗਲਤ ਹੋਵੇ।
ਹਾਂ, ਉਹ ਕਿਉਂਕਿ ਅਸੀਂ ਆਪਦੇ ਨੂੰ ਕਹਿੰਦੇ ਵੀ ਅਸੀਂ ਤਾਂ ਗਲਤੀ ਕਰਦੇ ਨਹੀਂ, ਤੇ ਗਲਤੀਆਂ ਦੇ ਵਿੱਚੋਂ ਹੀ ਸਿੱਟੇ ਨਿਕਲਦੇ ਆ।
ਆਪਾਂ ਤਾਂ ਦੁੱਧ ਧੋਲੇ ਆ। ਹਾਂ, ਮੰਨੋ
ਗਲਤੀਆਂ ਹੋਈਆਂ ਮੈਂ ਨਹੀਂ, ਪਰ ਉਹਨੂੰ ਮੰਨਣਾ ਨਹੀਂ, ਅਸੀਂ ਨਹੀਂ ਕੀਤੀਆਂ ਤੇ ਨਾ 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 ਸਾਨੂੰ ਬਦਨਾਮ ਕੀਤਾ ਜਾ ਰਿਹਾ। ਤੇ ਫਿਰ ਤੁਸੀਂ ਹਾਰੇ ਕਿਉਂ ਵੀ ਅੰਗਰੇਜ਼ਾਂ ਤੋਂ, ਪਤਾ ਲੱਗੇ ਨਾ।
ਕਾਰਨ ਕੀ ਸੀ, ਜੜ੍ਹਾਂ ਕੀ ਸੀ,
ਹਾਂ, ਜਣਾ ਕੀ, ਹਾਂ ਉਹ ਤਾਂ ਮੰਨੋ ਥੋੜ੍ਹੇ ਜਿਹੇ। ਫਿਰ ਗਦਾਰੀ ਕਿਹਨੇ ਕੀਤੀ ਉਹ ਵੀ ਮੰਨੋ।
ਉਹ ਵੀ ਮੰਨੋ।
ਗਦਾਰੀ ਖੁਦ ਕਹਿੰਦੇ ਗਦਾਰੀਆਂ ਹੋਈਆਂ।
ਆਪਾਂ ਇਹ ਥੋੜ੍ਹਾ ਨਾ ਕਹਿੰਦੇ ਕਿ ਤੁਸੀਂ ਉਸ ਤੁਹਾਡੇ ਲਾਣੇ ਚੋਂ ਕਿਸੇ, ਤੁਹਾਡੇ ਟੱਬਰ ਚੋਂ ਕਿਸੇ ਉਸਨੇ ਗੱਦਾਰੀ ਕੀਤੀ ਤੇ ਤੁਸੀਂ ਸਾਰੇ ਗੱਦਾਰ ਹੀ ਹੋ।
ਹਾਂ, ਇਹ ਨਹੀਂ ਕਿਹਾ।
ਇਹ ਨਹੀਂ ਕਿਹਾ ਵੀ ਤੁਹਾਡੇ ਉਸ ਬੰਦੇ ਨੇ ਗੱਦਾਰੀ ਕੀਤੀ ਸੀ, ਪਰ ਤੁਸੀਂ ਉਸ ਤੋਂ ਸਮਝ ਲਓ।
ਉਹ ਤਾਂ ਸਮਝਦਾ ਲਓ ਵੀ ਕਦੇ ਕੋਈ ਤੁਹਾਡੇ 'ਚ ਕੋਈ ਦੂਜਾ ਬੰਦਾ ਹੋਰ ਨਾ ਆ ਜੇ।
ਹਾਂ, ਸਮਝਦਾਰੀ ਪਰਮਾਤਮਾ ਨੇ ਆਪਾਂ।
ਜੇ ਇੱਕੋ ਲੜਾਈ 'ਚ ਉਹ ਆਪਣੇ ਲਾਲ ਸਿਉਂ, ਤੇਜਾ ਸਿਉਂ ਵਰਗੇ ਬੰਦੇ ਗਦਾਰ ਹੋ ਸਕਦੇ ਆ, ਇੱਕੋ ਲੜਾਈ ਦੇ ਜੋ ਫੌਜਾਂ ਜਿੱਤੀਆਂ ਹੋਈਆਂ, ਇਹ ਜਰਨੈਲ ਨੇ, ਔਰ ਜਰਨੈਲ ਜਾ ਕੇ ਦੱਸਦੇ ਆ ਵੀ ਫੌਜਾਂ ਪਿੱਛੇ ਹਟ ਰਹੀਆਂ ਜੀ, ਹੁਣ ਮਗਰ ਪੈ ਜਾਓ ਜੀ।
ਜੀ ਜੀ ਜੀ, ਜਰਨੈਲ ਨੇ
ਫੌਜਾਂ ਨੂੰ ਦਰਿਆ ਦੇ ਵਿੱਚ ਵਾੜਤਾ ਹੈਂ, ਮਗਰੋਂ ਅੰਗਰੇਜ਼ਾਂ ਨੂੰ ਕਹਿ ਕੇ ਉੱਤੇ ਹਮਲਾ ਕਰਾਤਾ, ਜਿੱਤੇ ਹੋਏ ਨੂੰ ਹਰਾਤਾ।
ਹਮਲਾ ਕਰਤਾ। ਓਏ ਹੋਏ।
ਹੁਣ ਦੱਸੋ ਆ ਤੇ ਸੱਤ ਬਗਾਨਿਆਂ ਨੇ ਤਾਂ ਨਹੀਂ ਕੀਤਾ, ਜਿਹੜੇ ਵਿੱਚ ਸੀ ਫੌਜਾਂ ਦੇ ਉਹਨਾਂ ਨੇ ਕੀਤਾ।
ਅੱਛਾ ਬਾਪੂ ਜੀ, ਹਰ ਇੱਕ ਬੰਦੇ ਦੇ ਵਿੱਚ ਕਿਤੇ ਨਾ ਕਿਤੇ ਕੋਈ ਚੀਜ਼, 16 ਕਲਾਂ ਸੰਪੂਰਨ ਇੱਥੇ ਕੋਈ ਨਹੀਂ, ਕਦੇ ਨਹੀਂ ਹੋ ਸਕਦਾ, ਦੁਨੀਆ ਜਿੱਤੀ ਨਹੀਂ ਜਾ ਸਕਦੀ।
ਨਹੀਂ ਹੋ ਸਕਦਾ ਹਾਂ, ਬਿਲਕੁਲ। ਬੰਦਾ ਆਪਣੀਆਂ ਸੀਮਾਵਾਂ ਨੇ, ਭੁੱਲਣਹਾਰ ਵੀ ਹੈ।
ਭੁੱਲਣਹਾਰ।
ਹਾਂ,
ਅੱਜ ਮੈਂ ਇਹ ਗੱਲਾਂ ਕਰ ਰਿਹਾ ਤੇ ਮੈਂ ਕਈ ਗੱਲਾਂ ਦੇ ਵਿੱਚ ਗਲਤ ਵੀ ਹੋ ਸਕਦਾ, ਮੇਰੀ ਆਪਦੀ ਗਲਤੀਆਂ ਨੇ,
ਆਪਣਾ ਕੋਈ ਕਈ ਵਾਰੀ ਸਵਾਲ ਗਲਤ ਹੋ ਜਾਂਦਾ, ਕਈ ਵਾਰੀ ਸਵਾਲ ਵਧੀਆ ਹੁੰਦਾ ਕਿ ਜਵਾਬ ਗਲਤ ਹੋ ਜਾਂਦਾ, ਕਿਉਂਕਿ ਉਹਦੇ ਕਈ ਵਾਰੀ ਆਪਣੇ ਚਿੰਤਨ ਮੇਚ ਨਹੀਂ ਕਰਦਾ।
ਜਵਾਬ ਗਲਤ ਹੋ ਜਾਂਦਾ। ਤੁਹਾਨੂੰ ਕਾਫੀ ਲੋਕ ਟਾਰਗੇਟ ਕਰਦੇ ਨੇ ਬਾਪੂ ਜੀ ਆਨਲਾਈਨ।
ਹਾਂ, ਕਰਦੇ ਆ। ਹਾਂ ਹਾਂ
ਮੈਂ ਕਾਫੀ ਵੀਡੀਓਜ਼ ਦੇਖੀਆਂ ਨੇ, ਤੁਹਾਨੂੰ ਫੋਨ ਵੀ ਕਰਕੇ ਤੁਹਾਡੀ ਰਿਕਾਰਡਿੰਗਸ ਕਰਦੇ ਨੇ, ਟਾਰਗੇਟ ਕਰਦੇ ਨੇ।
ਹਾਂ ਹਾਂ ਹਾਂ, ਕਾਮਰੇਡ, ਹਾਂ, ਅਕਸਰ।
ਕਈ ਤੁਹਾਨੂੰ ਸਿੱਧਾ ਕਾਮਰੇਡ ਕਹਿ ਕੇ ਬੁਲਾਉਂਦੇ ਨੇ, ਸਿੱਧਾ ਕਹਿੰਦੇ ਨੇ ਵੀ ਕਾਮਰੇਡ ਹੈ।
ਹਾਂ, ਮੈਂ ਚੰਗਾ, ਤੁਸੀਂ ਬਹੁਤ ਵਧੀਆ ਸਵਾਲ ਕੀਤਾ।
ਤੁਸੀਂ ਉਹਨਾਂ ਨੂੰ ਕੀ ਜਵਾਬ ਦਿੰਦੇ?
ਮੈਂ ਤੁਰਿਆ ਜਾਵਾਂ, ਇੱਕ ਬੰਦਾ ਮੇਰੇ ਬਰਾਬਰ ਆ ਗਿਆ ਤੇ ਮੈਨੂੰ ਕਹਿੰਦਾ ਬਾਪੂ ਜੀ ਸਤਿ ਸ੍ਰੀ ਅਕਾਲ।
ਹੂੰ ਹੂੰ ਪਛਾਣ ਲਿਆ ਤੁਹਾਨੂੰ।
ਤੇ ਮੈਂ ਕਿਹਾ ਭਾਈ ਜਿਉਂਦੇ ਵਸਦੇ ਰਹੋ। ਕਹਿੰਦੇ ਬਾਪੂ ਜੀ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਕਾਮਰੇਡ ਹੋ ਕਿ ਸਿੱਖ ਹੋ?
ਬਹੁਤ ਵੱਡਾ ਸਵਾਲ ਹੈ।
ਮੈਂ ਉਹਨੂੰ ਕਿਹਾ, ਮੈਂ ਪੁੱਤ ਤੇਰਾ ਸਵਾਲ ਹੀ ਗਲਤ ਹੈ।
ਅੱਛਾ,
ਅਦੋ ਕਿਉਂ? ਮੈਂ ਤੁਸੀਂ ਕਿਸੇ ਹਿੰਦੂ ਨੂੰ ਪੁੱਛਿਆ ਵੀ ਤੂੰ ਕਾਮਰੇਡ ਹੈ ਕਿ ਹਿੰਦੂ?
ਹਾਂ, ਕਾਮਰੇਡ ਤੇ ਸਿੱਖ ਹੀ ਕਿਉਂ?
ਹਾਂ, ਆਂਹਦਾ ਨਹੀਂ। ਮੈਂ ਕਿਸੇ ਮੁਸਲਮਾਨ ਨੂੰ ਪੁੱਛਿਆ ਵੀ ਤੂੰ ਕਾਮਰੇਡ ਹੈ ਕਿ ਮੁਸਲਮਾਨ ਹੈ?
ਹੂੰ
ਕਿਸੇ ਯਹੂਦੀ ਨੂੰ ਪੁੱਛਿਆ ਵੀ ਤੂੰ ਕਾਮਰੇਡ ਹੈ ਕਿ ਯਹੂਦੀ ਆ? ਤੂੰ ਮੈਂ ਕਿਸੇ ਪੁੱਛਿਆ ਜੈਨੀ ਨੂੰ ਵੀ ਤੂੰ ਕਾਮਰੇਡ ਹੈ ਕਿ ਜੈਨੀ? ਮੈਨੂੰ ਕਿਉਂ ਪੁੱਛਿਆ ਵੀ ਤੂੰ ਕਾਮਰੇਡ ਹੈ ਕਿ ਸਿੱਖ? ਪਰ ਫੇਰ ਵੀ ਤੇਰੇ ਸਵਾਲ ਦਾ ਜਵਾਬ ਤਾਂ ਮੈਂ ਦੇਣਾ ਪਊਗਾ, ਕਿਉਂਕਿ ਤੂੰ ਨਹੀਂ ਤੂੰ ਕਿਸੇ ਹੋਰ ਨੂੰ ਠਿੱਠ ਕਰੇਗਾ।
ਹੂੰ
ਕਹਿੰਦਾ ਅੱਛਾ ਜੀ ਹਾਂ, ਮੈਂ ਸਿੱਖ ਮੈਂ ਇਸ ਕਰਕੇ ਆ ਕਿ ਮੈਂ ਸਿੱਖ ਪਰਿਵਾਰ 'ਚ ਪੜ੍ਹਿਆ, ਗੁਰਬਾਣੀ ਪੜ੍ਹਦਾ। ਮੈਂ ਜਿੰਨਾ ਮਰਜ਼ੀ ਕਹਾਂ ਮੈਂ ਸਿੱਖ ਨਹੀਂ, ਸਿੱਖ ਨਹੀਂ, ਮੇਰੀ ਸ਼ਕਲ ਸਿੱਖ ਹੈ,
ਸੂਰਤ ਸਿੱਖ ਹੈ,
ਸੂਰਤ ਸਿੱਖ ਹੈ, ਗੁਰਬਾਣੀ ਮੈਂ ਹਰ ਗੱਲ 'ਚ ਕੋਟ ਕਰਦਾ। ਆਂਹਦਾ ਠੀਕ ਹੈ। ਮੈਂ ਕਿਉਂਕਿ ਮੈਂ ਫਿਲਾਸਫੀ ਦੀ ਐਮਏ, ਮੈਂ ਕਾਰਲ ਮਾਰਕਸ ਪੜ੍ਹ ਲਿਆ, ਮੈਨੂੰ ਉਹਦੀ ਫਿਲਾਸਫੀ ਦਾ ਪਤਾ ਹੈ, ਉਹਦੇ ਸਿਧਾਂਤ ਦਾ ਪਤਾ ਹੈ। ਉਹਦਾ ਸਿਧਾਂਤ ਸਾਰੀ ਦੁਨੀਆ 'ਤੇ ਲਾਗੂ ਜਦੋਂ ਹੋਇਆ ਵੀ ਦੁਨੀਆ ਦੇ ਵਿੱਚ ਨਾ ਕਲਾਸ ਰਹਿਣੀ ਹੈ ਨਾ ਸਟੇਟ ਰਹਿਣੀ ਹੈ। ਜਦੋਂ ਦੁਨੀਆ ਦੇ ਵਿੱਚੋਂ ਸਟੇਟ ਤੇ ਕਲਾਸ ਤੋਂ ਚੱਕੀਆਂ ਗਈਆਂ, ਉਦੋਂ ਕਾਮਰੇਡ ਆਪਾਂ ਇਹ 'ਚ ਕੀ ਗੁਨਾਹ ਮੈਂ ਪੁੱਤ?
ਹੂੰ
ਆਂਹਦਾ ਜੀ ਰੱਬ ਨੂੰ ਨਾਮ ਹੈ ਨਾ ਮੰਨੋ, ਤੁਸੀਂ ਮੰਨਦੇ ਹੋ ਤੇ ਹਾਂ, ਮੈਂ ਜਿੱਦੇ ਦਰਸ਼ਨ ਹੋ ਗਏ ਮੈਨੂੰ ਦੱਸ ਦਿਓ, ਮੈਂ ਵੀ ਕਹੂੰ ਬਈ ਫਲਾਣੇ ਨੂੰ ਮਿਲ ਗਿਆ, ਮੈਨੂੰ ਨਹੀਂ ਮਿਲਿਆ ਸੀ, ਧੰਨ ਹੈ ਭਾਈ ਇਹਦੇ। ਮੇਰਾ ਮੈਂ ਕੋਈ ਰੱਬ ਨਾਲ ਵਿਰੋਧ ਹੈ? ਤੈਨੂੰ ਮੈਂ ਤੂੰ ਮੱਥਾ ਟੇਕ, ਤੈਨੂੰ ਜਾਵੇ ਮਿਲ, ਤੇਰਾ ਅਹਿਸਾਸ ਤੈਨੂੰ ਹੋ ਜਾਏ ਵੀ ਮੈਨੂੰ ਰੱਬ ਮਿਲ ਗਿਆ, ਮੈਨੂੰ ਦੱਸੇਗਾ ਤੇ ਮੈਂ ਤੇਰੀ ਗੱਲ ਮੰਨੂਗਾ ਵੀ ਭਾਈ ਇਹਨੂੰ ਅਹਿਸਾਸ ਹੋ ਗਿਆ, ਮੈਨੂੰ ਨਹੀਂ ਹੋਇਆ।
ਕਾਮਰੇਡ ਬਾਪੂ ਹੁੰਦੇ ਕੌਣ ਨੇ, ਅਗਰ ਇਹਨਾਂ ਦੀ ਡੈਫੀਨੇਸ਼ਨ ਦੇਖੀਏ?
ਜਿਹੜੇ ਬੇਟਾ ਹਰ ਪ੍ਰਕਾਰ ਦੇ ਸ਼ੋਸ਼ਣ ਦੇ ਬਰਖਲਾਫ ਹੋਣ, ਆਰਥਿਕ ਸ਼ੋਸ਼ਣ ਖਾਸ ਤੌਰ ਤੇ, ਸੱਭਿਆਚਾਰਕ ਸ਼ੋਸ਼ਣ, ਰਾਜਨੀਤਿਕ ਸ਼ੋਸ਼ਣ।
ਉਹ ਕਾਮਰੇਡ ਹੁੰਦੇ।
ਸ਼ੋਸ਼ਣ ਦਾ ਕੋਈ ਅਰਥ ਨਹੀਂ, ਸਾਰਾ ਮਨੁੱਖ ਇੱਕ ਸਮਾਨ, ਸਾਰੀ ਧਰਤੀ ਦਾ ਜਿਹੜਾ ਵੀ ਸਾਧਨ ਹੈ ਉਹ ਮਨੁੱਖਤਾ ਦੇ ਲਈ ਹੈ, ਮਨੁੱਖ ਦੇ ਲਈ ਹੈ।
ਹੂੰ
ਇਹਦੇ 'ਚ ਨਾ ਸਟੇਟ ਹੋਵੇ, ਨਾ ਕਾਸਟ ਹੋਵੇ, ਨਾ ਕਲਰ ਹੋਵੇ, ਨਾ ਕਰੀਡ ਹੋਵੇ, ਨਾ ਕਲਾਸ ਹੋਵੇ।
ਹੂੰ
ਉਹ ਤਾਂ ਇਹ ਹੈ, ਸਾਰੀ ਮਨੁੱਖਤਾ ਇੱਕ ਸਮਾਨ ਤੇ ਸਾਰੀ ਧਰਤੀ ਦਾ ਜੋ ਵੀ ਸਾਧਨ ਹੈ, ਕੁਦਰਤੀ ਸਾਧਨ ਨੇ ਜਿੰਨੇ, ਉਹ ਮਨੁੱਖਤਾ ਦੇ ਹੈ, ਉਹ ਤਾਂ ਇੱਥੇ ਖੜ੍ਹੇ ਆ।
ਹੂੰ
ਮੇਰਾ ਖਿਆਲ ਇਹਦੇ ਨਾਲੋਂ ਵਧੀਆ ਗੱਲ ਕੋਈ ਨਹੀਂ ਸੋਚੀ ਜਾ ਸਕਦੀ।
ਹੂੰ ਅੱਛਾ, ਤੁਸੀਂ ਦੱਸਿਆ ਵੀ ਇੱਕ ਮੋਟੀ ਮੋਟੀ ਜਿਹੀ ਗੱਲ ਜਿਹੜੀ ਮੈਂ ਸੁਣੀ ਅੱਜ ਤੁਹਾਡੇ ਮੂੰਹੋਂ ਕਿ ਕਾਮਰੇਡ ਉਹ ਨੇ ਵੀ ਜਿਹੜੇ ਹਰ ਇੱਕ ਬੰਦੇ ਨੂੰ ਇੱਕ ਤੱਕੜੀ 'ਚ ਤੋਲਣ, ਹਰ ਇੱਕ ਬੰਦੇ ਦਾ ਇੱਕ ਬਰਾਬਰ ਸੋਚਣ,
ਹਾਂ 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 ਹਾਂ,
ਊਚ ਨੀਚ ਅਪ ਡਾਊਨ ਕਿਤੇ ਨਾ ਕਰਨ।
ਕੋਈ ਮਤਲਬ ਹਾਂ ਹਾਂ
ਤਾਂ ਕੀ ਇਹ ਚੀਜ਼ ਮੈਂ ਕਹਿ ਸਕਦਾ ਵੀ ਕਾਮਰੇਡਾਂ ਨੂੰ ਕਿਤੇ ਨਾ ਕਿਤੇ maharaja ranjit singh ਦੇ ਟਾਈਮ ਦੇ ਵਿੱਚ ਵੀ ਦੇਖਿਆ ਜਾ ਸਕਦਾ ਸੀ, ਉਸ ਟਾਈਮ ਤੇ ਵੀ ਸੀਗੇ ਇਹ?
ਨਹੀਂ, ਉਦੋਂ ਨਹੀਂ ਸੀ, ਉਦੋਂ ਫਲਸਫਾ ਆਪਣੇ ਮੁਲਕ 'ਚ ਆਇਆ ਨਹੀਂ ਸੀ,
ਹੂੰ ਅੱਛਾ, ਉਦੋਂ ਨਹੀਂ ਸੀ।
ਠੀਕ ਹੈ ਨਾ। ਹਾਂ, ਫਲਸਫਾ ਸੀ ਇਹ 1800 ਤੋਂ 55 56 ਤੋਂ ਬਾਅਦ ਚਾਲੂ ਹੋਇਆ। ਕਾਰਲ ਮਾਰਕਸ ਵਰਗਿਆਂ ਨੇ ਜਦੋਂ ਪੜ੍ਹਿਆ ਤੇ ਐਂਜਲ ਸੀਗਾ ਇੱਕ ਵੱਡਾ ਫਿਲਾਸਫਰ, ਉਹਨਾਂ ਨੇ ਪੜ੍ਹਿਆ, ਉਹਨਾਂ ਨੇ ਆਪਣੇ ਸਿਧਾਂਤ ਦਿੱਤੇ।
ਹੂੰ ਹੂੰ
ਇਹ ਉਦੋਂ ਤੋਂ ਬਾਅਦ ਫਿਰ ਉਹਦਾ ਅਧਿਐਨ ਹੋਇਆ, ਫਿਰ ਯੂਰਪ ਦੇ ਵਿੱਚ ਪ੍ਰਵਾਨ ਹੋ ਗਿਆ, ਰੂਸ ਦੇ ਵਿੱਚ ਕ੍ਰਾਂਤੀ ਆ ਗਈ, ਠੀਕ ਹੈ ਨਾ।
ਹੂੰ।
ਆਪਣੇ ਤਾਂ ਕ੍ਰਾਂਤੀ ਕੋਈ ਸ਼ਬਦ ਹੀ ਨਹੀਂ ਸੀ, ਜੇ ਉੱਥੋਂ ਹੁੰਦਾ ਹੋ ਸਕਦਾ ਆਪਣੇ 'ਚ ਵੀ ਇਹਦਾ ਪ੍ਰਭਾਵ ਬੜਾ ਤਿੱਖਾ ਹੋ ਸਕਦਾ।
ਪੈਂਦਾ।
ਹਾਂ, ਔਰ ਫਿਰ ਵੀ ਵੇਖੋ ਉੱਤਰੀ ਭਾਰਤ ਦੇ ਵਿੱਚ ਬੰਗਾਲ ਤੇ ਪੰਜਾਬ ਨੇ ਕਾਮਰੇਡਾਂ ਨੂੰ ਵੱਧ ਪ੍ਰਵਾਨ ਕੀਤਾ ਸੀ। ਔਰ ਵੇਖੋ, ਔਰ ਫਿਰ ਉੱਤਰੀ ਭਾਰਤ ਵਿੱਚ ਪੰਜਾਬ ਦੇ ਵਿੱਚ ਕਾਮਰੇਡਾਂ ਦਾ ਵਿਰੋਧ ਵੀ ਫਿਰ ਸਭ ਤੋਂ ਵੱਧ ਕੀਤਾ ਗਿਆ। ਉਹਦੇ ਨੇ ਇਹਨੂੰ ਕਾਮਰੇਡੀ ਚੋਂ ਕੱਢੋ, ਕਿਉਂਕਿ ਸੱਤਾ ਦੂਜੇ ਲੁਟੇਰਿਆਂ ਨੇ ਵੀ ਕਰਨੀ ਸੀ।
ਹੂੰ
ਵੀ 2 ਦੂਣੀ 4 ਹੁੰਦਾ, ਸਮਾਜ ਦੀ ਕਦਰ ਕੀਮਤ ਕਦੇ 2 ਦੂਣੀ 4 ਨਹੀਂ ਹੁੰਦੀ, 2 ਦੂਣੀ 4.5 ਵੀ ਹੋ ਜਾਂਦੀ ਤੇ 2.75 ਵੀ ਰਹਿ ਜਾਂਦੀ ਹੈ।
ਹੂੰ ਹੂੰ ਹੂੰ।
ਸਮਾਜਿਕ ਕਦਰਾਂ ਕੀਮਤਾਂ ਨਾ, ਕਿਹੜਾ ਵਰਗ ਰਾਜ ਸੱਤਾ ਦੇ ਨੇੜੇ ਹੋ ਕੇ ਆਪਦੇ ਹੀ ਭਾਈਚਾਰੇ ਦਾ ਨੁਕਸਾਨ ਕਰਾਉਂਦਾ, ਗੱਲ ਇੱਥੇ ਹੈ।
ਕਦਰਾਂ ਕੀ ਨੁਕਸਾਨ ਕਰਦਾ। ਬਹੁਤ ਬਹੁਤ ਧੰਨਵਾਦ ਬਾਪੂ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਹਾਂਜੀ,
ਸੱਚੀ ਬੜਾ ਸਕੂਨ ਮਿਲਦਾ ਤੁਹਾਡੇ ਕੋਲੇ ਬੈਠ ਕੇ, ਕਿਉਂਕਿ ਕਈ ਲੋਕ ਇਸ ਚੀਜ਼ ਨੂੰ ਇੱਦਾਂ ਵੀ ਲੈਂਦੇ ਨੇ ਵੀ ਇਹ ਸਵਾਦ ਕੁੱਟਣ ਆ ਜਾਂਦੇ ਨੇ ਕਹਿੰਦੇ, ਕਈ ਕਹਿੰਦੇ ਨੇ ਮੈਨੂੰ, ਪਰ ਮੈਨੂੰ ਪਰਸਨਲੀ ਬੜੀ ਖੁਸ਼ੀ ਮਿਲਦੀ ਹੈ ਕਿਉਂਕਿ ਤੁਹਾਡੇ ਕੋਲੇ ਜੋ ਵਿਚਾਰਕ ਸਾਂਝ ਮਿਲਦੀ ਹੈ ਉਹ ਕਈ ਵਾਰ ਇਸ ਤਰੀਕੇ ਦੀ ਹੁੰਦੀ ਹੈ ਕਿ ਅਸੀਂ ਅੱਗੇ ਜਦ ਕਿਸੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਕਿਉਂਕਿ ਸਾਡੀ ਇਸ ਫੀਲਡ ਦੇ ਵਿੱਚ ਵੀ ਬੰਦਾ ਇੱਕ ਇਨਸਾਨ ਹੈ, ਸਾਰੀ ਜ਼ਿੰਦਗੀ ਸਿੱਖਦਾ ਰਹਿੰਦਾ ਅਤੇ ਜਿੰਨਾ ਸਿੱਖੇ ਉਨਾ ਘੱਟ ਹੈ, ਓਨਾ ਥੋੜ੍ਹਾ।
ਹਾਂ, ਆਹੋ, ਹਾਂ, ਸਿੱਖਦਾ ਜਿਹਨੇ ਸਿੱਖੀ ਉਹ ਨਹੀਂ ਥੋੜਾ।
ਸੋ ਮੈਨੂੰ ਬਹੁਤ ਚੰਗਾ ਲੱਗਦਾ ਤੁਹਾਡੇ ਕੋਲ ਮਿਲ ਕੇ ਬੈਠ ਕੇ।
ਬਹੁਤ ਮਿਹਰਬਾਨੀ ਬਾਈ ਜੀ, ਜਿਉਂਦੇ ਰਹੋ, ਚੜ੍ਹਦੀ ਕਲਾ ਚ ਰਹੋ।
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਹਾਂ, ਬਹੁਤ।
ਆਪਾਂ ਫੇਰ ਮੁਲਾਕਾਤ ਬਹੁਤ ਜਲਦ ਕਰਾਂਗੇ।